ਅੱਜ ਦੀ ਤਾਜ਼ਾ ਖਬਰ ਹੈ ਇਹ, ਹਜੇ ਹੁਣੀ ਹੁਣੀ ਮੈਂ ਦੇਖ ਕੇ ਹਟਿਆ। ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਕਿ ਬੂਟਿਆਂ ਦੇ ਵਿੱਚ ਕਿਸ ਤਰ੍ਹਾਂ ਇਹ ਜਿਹੜਾ ਅਟੈਕ ਹੈ ਜਿਹੜਾ ਆਉਣਾ ਸ਼ੁਰੂ ਹੋ ਗਿਆ। ਕੋਈ ਇੱਕ ਬੂਟੇ 'ਚ ਨਹੀਂ, ਸਾਰੇ ਬੂਟਿਆਂ ਦੇ ਵਿੱਚ ਹੀ ਦੋਸਤੋ ਜਿਹੜੀ ਇਹ ਪ੍ਰੋਬਲਮ ਹੈ ਆਉਣੀ ਸ਼ੁਰੂ ਹੋ ਚੁੱਕੀ ਹੈ। ਸੋ ਅਜੇ ਵੀ ਗੌਰ ਕਰ ਲਓ, ਫਿਰ ਪਛਤਾਏ ਵੇਲਾ ਹੱਥ ਨਹੀਂ ਆਉਣਾ ਭਰਾਵੋ। ਸੀਥ ਬਲੈਟ ਹੈ ਜਿਹੜੀ, ਮੌਸਮ ਹੈ ਜਿਹੜਾ ਸਿੱਲ੍ਹਾ ਹੈ, ਖਰਾਬ ਹੋਈ ਜਾਂਦਾ ਕੰਮ। ਤੇ ਹੁਣੀ ਆਪੋ ਆਪਣੇ ਖੇਤਾਂ ਦੀ ਗੌਰ ਕਰੋ, ਇਹ ਨਾ ਰਹੋ ਕਿਤੇ ਮੋਟਰਾਂ ਛੱਡ ਕੇ ਤੁਸੀਂ ਅਵੇਸਲੇ ਹੋ ਕੇ ਬਹਿ ਜਾਓ, ਫਿਰ ਦੇਖੋਗੇ। ਆਹ ਦੇਖ ਸਕਦੇ ਹੋ, ਕਈ ਵਾਰੀ ਕੋਈ ਮੇਰਾ ਵੀਰ ਕਹਦੇ ਪਤਾ ਨਹੀਂ ਉਹੀ ਵੀਡੀਓ ਬਣਾਤੀ। ਇਹ ਲੇਹਲ ਕਲਾਂ ਦੀ ਵੀਡੀਓ ਦੋਸਤੋ, ਇਸ ਟਾਈਮ ਮੈਂ ਲੇਹਲ ਕਲਾਂ ਦੇ ਵਿੱਚ ਖੜਿਆ। ਆਹ ਤੁਹਾਡੇ ਸਾਹਮਣੇ ਝੋਨਾ ਹੈ। ਸੋ ਆਪਣੇ ਝੋਨਿਆਂ ਦੀ ਗੌਰ ਕਰੋ, ਇਹ ਜ਼ਿਆਦਾ ਪ੍ਰੋਬਲਮ ਉੱਥੇ ਆਈ ਹੈ ਜਿੱਥੇ ਆਪਣਾ ਤੁਹਾਡਾ ਪਾਣੀ ਜ਼ਿਆਦਾ, ਨਹਿਰੀ ਪਾਣੀ ਜ਼ਿਆਦਾ ਹੈ, ਉੱਥੇ ਜ਼ਿਆਦਾ ਪ੍ਰੋਬਲਮ ਹੈ ਇਹ। ਇਸ ਕਰਕੇ ਮੇਰੀ ਬੇਨਤੀ ਹੈ ਕਿ ਬਹਿ ਕੇ ਥੱਲੇ ਚੰਗੀ ਤਰ੍ਹਾਂ ਦੇਖੋ, ਸੀਥ ਬਲੈਟ ਦਾ ਅਟੈਕ ਬਹੁਤ ਜ਼ਿਆਦਾ ਜ਼ਬਰਦਸਤ ਆਉਣ ਵਾਲਾ ਹੈ। ਸੋ ਆਪੋ ਆਪਣੇ ਖੇਤਾਂ ਦੀ ਭਰਾਵੋ ਗੌਰ ਕਰ ਲਓ। ਤੇ ਕੋਈ ਇਹ ਕੋਈ ਅਫਵਾਹ ਨਹੀਂ ਆਪਾਂ ਉਡਾ ਰਹੇ। ਕਈ ਵੀਰ ਕਹਿ ਰਹੇ ਨੇ ਕਿ ਕੰਪਨੀਆਂ ਵਾਲੇ ਅਫਵਾਹਾਂ ਉਡਾ ਰਹੇ ਨੇ, ਕੋਈ ਅਫਵਾਹ ਨਹੀਂ ਹੈਗੀ, ਇਹ ਸੱਚਾਈ ਹੈ ਭਰਾਵੋ। ਤੁਹਾਨੂੰ ਆਪਾਂ ਆਹ ਦਿਖਾ ਦਿੰਦੇ ਹਾਂ, ਆਹ ਸੂਏ ਦੇ ਉੱਤੇ ਖੜ੍ਹੇ ਆਪਾਂ, ਕੋਈ ਇਹ ਨਹੀਂ ਹੈਗਾ ਕਿ ਕਿਤੋਂ ਊਈਂ ਵੀਡੀਓ ਬਣਾ ਲਈ। ਇਹ ਲੇਹਲ ਕਲਾਂ ਦਾ ਸੂਆ ਹੈ।